ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦਿੱਲੀ ਏਅਰਪੋਰਟ ਤੇ ਬਹੁਤ ਵੱਡਾ ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਵਾਪਰਿਆ ਔਰ ਇੱਕ ਛੱਤ ਜੋ ਹੈ ਉਹ ਡਿੱਗ ਪਈ ਹੈ। ਟਰਮੀਨਲ ਇੱਕ ਦੀ ਛੱਤ ਡਿੱਗਣ ਕਰਕੇ ਬਹੁਤ ਦਰਦਨਾਕ ਹਾਦਸਾ ਵਾਪਰਿਆ। ਗੱਡੀਆਂ ਦੇ ਉੱਪਰ ਛੱਤ ਡਿੱਗ ਗਈ ਔਰ ਪਿੱਲਰ ਬੀਮ ਜੋ ਸੀ ਉਹ ਵੀ ਡਿੱਗ ਪਏ ਔਰ ਉਸ ਤੋਂ ਬਾਅਦ ਹੁਣ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਟਰਮੀਨਲ ਇੱਕ ਦੀ ਛੱਤ ਡਿੱਗਣ ਕਰਕੇ ਹਾਦਸਾ ਵਾਪਰਿਆ ਔਰ ਟਰਮੀਨਲ ਇੱਕ ਤੋਂ ਉੱਡਣ ਵਾਲੀਆਂ ਅਠਾਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਸਪਾਈਸ ਜੈਟ ਤੇ Indigo ਨੇ ਬਕਾਇਦਾ ਜਾਣਕਾਰੀ ਸਾਂਝੀ ਕੀਤੀ ਹੈ। ਸੁਰੱਖਿਆ ਕਾਰਨਾਂ ਕਰਕੇ ਚੈੱਕ ਇਨ ਕਾਊਂਟਰ ਵੀ ਬੰਦ ਕਰ ਦਿੱਤੇ ਗਏ ਹੈ। ਸਪਾਈਸ ਜੈਟ ਤੇ Indigo ਨੇ ਫਲਾਈਟਾਂ ਰੱਦ ਕਰ ਦਿੱਤੀਆਂ ਨੇ। ਅਠਾਈ ਫਲਾਈਟਾਂ ਹੁਣ ਤੱਕ ਰੱਦ ਕੀਤੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅੱਜ ਤੜਕੇ ਦਿੱਲੀ ਏਅਰਪੋਰਟ ਤੇ ਮੀਂਹ ਦੇ ਕਰਕੇ ਟਰਮੀਨਲ ਇੱਕ ਦੀ ਛੱਤ ਡਿੱਗਣ ਕਰਕੇ ਵੱਡਾ ਹਾਦਸਾ ਵਾਪਰਿਆ, ਜੋ ਕਿ ਗੱਡੀਆਂ ਦੇ ਉੱਪਰ ਛੱਤ ਡਿੱਗ ਗਈ ਸੀ। ਛੇ ਜਣੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਏ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਿੱਲੀ ਏਅਰਪੋਰਟ ਤੇ ਵੱਡੇ ਹਾਦਸੇ ਮਗਰੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਟਰਮੀਨਲ ਇੱਕ ਦੀ ਛੱਤ ਡਿੱਗਣ ਕਰਕੇ ਫਲਾਈਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਜਿੰਨੇ ਵੀ ਡਿਪਾਰਚਰ ਸੀਗੇ ਸਭ ਨੂੰ ਰੱਦ ਕਰ ਦਿੱਤਾ ਗਿਆ, ਫਲਾਈਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਜਿਹੜੇ ਲੋਕ ਅੰਦਰ ਸੀਗੇ ਔਰ ਉਹ ਜ਼ਰੂਰ ਫਲਾਈ ਕਰ ਸਕਣਗੇ, ਉਹ ਲੋਕ ਉੱਡ ਸਕਣਗੇ ਔਰ ਉਹ ਉਹ ਕੁਝ ਇੱਕ ਫਲਾਈਟਾਂ ਜਾਣਗੀਆਂ ਔਰ ਉੱਥੇ ਹੀ ਡਿਪਾਰਚਰ ਤੇ ਚੈੱਕ ਇਨ ਕਾਊਂਟਰ ਵੀ ਬੰਦ ਕਰ ਦਿੱਤਾ ਗਿਆ ਹੈ। ਭਾਰੀ ਮੀਂਹ ਕਰਕੇ ਦਿੱਲੀ ਏਅਰਪੋਰਟ ਦੇ ਟਰਮੀਨਲ ਇੱਕ ਦੀ ਛੱਤ ਡਿੱਗਣ ਕਰਕੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਜਿਹੜੇ ਲੋਕ ਫਲਾਈ ਕਰਨਾ ਚਾਹੁੰਦੇ ਸੀ, ਜਿਹੜੇ ਲੋਕਾਂ ਨੇ ਕਿਧਰੇ ਜਾਣਾ ਸੀ, ਕਿਸੇ ਦੀਆਂ ਮੀਟਿੰਗ ਸੀਗੀਆਂ, ਕਿਸੇ ਨੇ ਕੋਈ ਜ਼ਰੂਰੀ ਇੱਧਰ ਉੱਧਰ ਜਾਣਾ ਸੀਗਾ ਔਰ ਉਹਨਾਂ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਫਲਾਈਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ ਔਰ ਉੱਥੇ ਹੀ ਗੱਡੀਆਂ ਦੇ ਉੱਪਰ ਡਿੱਗ ਪਈ ਛੱਤ। ਔਰ ਹਾਲ ਦੇਖੋ, ਥੋੜਾ ਸਮਾਂ ਪਹਿਲਾਂ ਹੀ ਇਹ ਜਿਹੜਾ ਐਕਸਟੈਂਸ਼ਨ ਬਣੀ ਹੈ, ਬਿਲਡਿੰਗ ਇਹ ਬਣੀ ਹੈ ਥੋੜਾ ਟਾਈਮ ਪਹਿਲਾਂ ਹੀ, ਔਰ ਛੱਤ ਡਿੱਗਣ ਕਰਕੇ ਹੁਣ ਡਿਲੇ ਕਰ ਦਿੱਤਾ ਗਿਆ, ਸਾਰਾ ਸਿਸਟਮ ਹੀ ਰੋਕ ਦਿੱਤਾ ਗਿਆ ਕਿਉਂਕਿ ਫਲਾਈਟਾਂ ਰੋਕ ਦਿੱਤੀਆਂ ਗਈਆਂ ਨੇ ਔਰ ਬਕਾਇਦਾ ਦਿੱਲੀ ਏਅਰਪੋਰਟ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਿੱਲੀ ਏਅਰਪੋਰਟ ਨੇ ਆਪਣੇ ਅਫੀਸ਼ੀਅਲ ਐਕਸ ਤੇ ਪੋਸਟ ਕੀਤਾ ਹੈ, Indigo ਨੇ ਵੀ ਪੋਸਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਉੱਥੇ ਹੀ ਸਪਾਈਸ ਜੈਟ ਨੇ ਵੀ ਇੰਪੋਰਟੈਂਟ ਅਪਡੇਟ ਸਾਂਝੀ ਕੀਤੀ ਹੈ। ਉਹਨਾਂ ਨੇ ਵੀ ਦੱਸਿਆ ਜਿਸ ਤਰੀਕੇ ਦੇ ਨਾਲ ਕਿ ਫਲਾਈਟਾਂ ਕੈਂਸਲ ਕੀਤੀਆਂ ਗਈਆਂ ਨੇ, ਦੋ ਵਜੇ ਤੱਕ, ਅੱਜ ਦੋ ਵਜੇ ਤੱਕ ਜਿਹੜੀਆਂ ਨੇ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਦਿੱਲੀ ਏਅਰਪੋਰਟ ਤੇ ਵੱਡੇ ਹਾਦਸੇ ਤੋਂ ਬਾਅਦ ਤਾਂ ਸਵਾਲ ਬਹੁਤ ਵੱਡੇ ਖੜੇ ਹੋ ਰਹੇ ਆ, ਉਸ ਕੰਪਨੀ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਆ ਜਿਨੇ ਇਹ ਬਣਾਇਆ, ਜਿਨੇ ਇਹ ਪੂਰੀ ਬਿਲਡਿੰਗ ਬਣਾਈ ਹੈ, ਜਿਨੇ ਇਹ ਪੂਰਾ ਐਕਸਟੈਂਸ਼ਨ ਬਣਾਇਆ। ਤਾਂ ਉੱਥੇ ਹੀ Indigo ਦੇ ਵੱਲੋਂ ਵੀ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਸਪਾਈਸ ਜੈਟ ਦੇ ਵੱਲੋਂ ਵੀ ਇੰਪੋਰਟੈਂਟ ਅਪਡੇਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਵੈਦਰ ਖਰਾਬ ਹੋਣ ਕਰਕੇ ਔਰ ਨਾਲ ਹੀ ਹਾਦਸਾ ਵਾਪਰਨ ਕਰਕੇ ਅਸੀਂ ਫਲਾਈਟਾਂ ਰੱਦ ਕਰ ਰਹੇ ਹਾਂ। ਤਾਂ ਸ਼ਾਮ ਅੱਜ ਦੁਪਹਿਰ ਦੋ ਵਜੇ ਤੱਕ ਇਹ ਫਲਾਈਟਾਂ ਜੋ ਨੇ ਰੱਦ ਰਹਿਣਗੀਆਂ, ਸਸਪੈਂਡ ਕਰ ਦਿੱਤੀਆਂ ਗਈਆਂ ਨੇ ਫਲਾਈਟਾਂ। ਦਿੱਲੀ ਏਅਰਪੋਰਟ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਿੱਲੀ ਏਅਰਪੋਰਟ ਨੇ ਵੀ ਜੋ ਟਰੈਵਲਰਸ ਨੂੰ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸਿਚੁਏਸ਼ਨ ਦੇ ਬਾਰੇ ਵੀ ਉਹਨਾਂ ਨੇ ਦੱਸਿਆ ਤੇ ਨਾਲ ਹੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ ਤੇ ਪੋਸਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੀਂਹ ਦੇ ਚੱਲਦਿਆਂ ਸਵੇਰੇ ਪੰਜ ਵਜੇ ਦੇ ਕਰੀਬ ਟਰਮੀਨਲ ਇੱਕ ਦੇ ਜੋ ਓਲਡ ਡਿਪਾਰਚਰ ਫੋਰਕੋਰਟ ਦੀ ਕੈਨੋਪੀ ਦਾ ਇੱਕ ਹਿੱਸਾ ਡਿੱਗ ਗਿਆ ਔਰ ਕੁਝ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਆ। ਔਰ ਉੱਥੇ ਹੀ ਐਮਰਜੈਂਸੀ ਵਿਭਾਗ ਨੇ ਹਾਲਾਂਕਿ ਮੌਕੇ ਦੇ ਉੱਪਰ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਹੀ ਟਰਮੀਨਲ ਇੱਕ ਤੋਂ ਉੱਡਣ ਵਾਲੀਆਂ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਨਾਲ ਹੀ ਦਿੱਲੀ ਏਅਰਪੋਰਟ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਟਰਮੀਨਲ ਇੱਕ ਤੋਂ ਸਾਰੇ ਡਿਪਾਰਚਰ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ ਗਿਆ। ਸੁਰੱਖਿਆ ਕਾਰਨਾਂ ਕਰਕੇ ਉਹਨਾਂ ਨੇ ਕਿਹਾ ਕਿ ਚੈੱਕ ਇਨ ਕਾਊਂਟਰ ਵੀ ਬੰਦ ਕਰ ਦਿੱਤੇ ਗਏ। ਔਰ ਇੱਕ ਵੱਖਰੀ ਅਪਡੇਟ ਦੇ ਵਿੱਚ Indigo ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਕਿਉਂਕਿ ਟਰਮੀਨਲ ਇੱਕ ਤੋਂ ਉੱਡਣ ਵਾਲੀਆਂ ਅਠਾਈ ਫਲਾਈਟਾਂ ਨੂੰ ਰੱਦ ਕੀਤੇ ਜਾਣ ਤੋਂ ਬਾਅਦ ਲੋਕ ਜ਼ਰੂਰ ਪਰੇਸ਼ਾਨ ਹੋ ਰਹੇ ਆ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿਹੜੇ ਲੋਕ ਜਾਣਾ ਚਾਹੁੰਦੇ ਸੀ ਇੱਕ ਥਾਂ ਤੋਂ ਦੂਸਰੀ ਥਾਂ ਤੇ। ਔਰ ਉੱਥੇ ਹੀ ਸਪਾਈਸਜੈਟ ਤੇ Indigo ਨੇ ਵੱਖੋ ਵੱਖਰੀ ਅਪਡੇਟ ਦਿੱਤੀ ਹੈ। ਉਹਨਾਂ ਨੇ ਆਪਣੇ ਐਕਸ ਦੇ ਉੱਪਰ ਪੋਸਟ ਕਰਕੇ ਸਾਂਝਾ ਸਾਂਝੀ ਕੀਤੀ ਹੈ ਇਨਫੋਰਮੇਸ਼ਨ। ਉਹਨਾਂ ਨੇ ਦੱਸਿਆ ਕਿ ਹਾਦਸਾ ਵਾਪਰਨ ਕਰਕੇ ਟਰਮੀਨਲ ਦੀ ਜੋ ਛੱਤ ਡਿੱਗੀ ਹੈ ਉਸ ਦੇ ਕਰਕੇ ਇਹ ਹਾਦਸਾ ਵਾਪਰਿਆ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਫੈਸਲਾ ਲਿਆ, ਸਸਪੈਂਡ ਕਰ ਦਿੱਤੀਆਂ ਨੇ ਫਲਾਈਟਸ ਤਾਂ ਕਿ ਕੋਈ ਹੋਰ ਦਿੱਕਤ ਨਾ ਆਵੇ, ਕੋਈ ਹੋਰ ਨੁਕਸਾਨ ਹੋਣ ਤੋਂ ਪਹਿਲਾਂ ਉਸ ਨੂੰ ਬਚਾ ਲਿਆ ਜਾਵੇ। ਹਾਲਾਂਕਿ Indigo ਨੇ ਰਿਫੰਡ ਦੀ ਸੁਵਿਧਾ ਵੀ ਦਿੱਤੀ ਹੈ। Indigo ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜੋ ਹੈ ਆਪਸ਼ਨਲ ਫਲਾਈਟ ਚੁਣਨ ਦਾ ਜਾਂ ਰਿਫੰਡ ਪਾਉਣ ਦਾ ਪੂਰਾ ਮੌਕਾ ਹੋਏਗਾ ਜਿਹੜੇ ਉਹਨਾਂ ਦਾ ਉਹਨਾਂ ਦੇ ਰਾਹੀਂ ਜਿਹੜਾ Indigo ਦੇ ਰਾਹੀਂ ਜਿਹੜੇ ਜਾਣਾ ਚਾਹੁੰਦੇ ਸੀਗੇ, ਯਾਨੀ ਕਿ ਜਿਨ੍ਹਾਂ ਨੇ Indigo ਨੂੰ ਚੁਣਿਆ। ਔਰ ਏਅਰ ਇੰਡੀਆ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ। ਏਅਰ ਇੰਡੀਆ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ। ਉਹਨਾਂ ਨੇ ਕਿਹਾ ਕਿ ਘਰੋਂ ਨਿਕਲਣ ਤੋਂ ਪਹਿਲਾਂ ਆਪਣਾ ਜਿਹੜਾ ਫਲਾਈਟ ਦਾ ਉਹ ਸਟੇਟਸ ਚੈੱਕ ਕਰਕੇ ਹੀ ਤੁਸੀਂ ਨਿਕਲੋ ਔਰ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ, ਰਸ਼ ਬਹੁਤ ਜ਼ਿਆਦਾ, ਔਰ ਇਸ ਕਰਕੇ ਤੁਸੀਂ ਘਰੋਂ ਪਹਿਲਾਂ ਹੀ ਨਿਕਲ ਜਾਓ। ਤੁਸੀਂ ਜਿਹੜਾ ਤੈਅ ਟਾਈਮ ਤੁਹਾਨੂੰ ਲੱਗਦਾ ਕਿ ਐਸਟੀਮੇਟ ਇੰਨਾ ਟਾਈਮ ਏਅਰਪੋਰਟ ਤੇ ਪਹੁੰਚਣ ਨੂੰ ਲੱਗਦਾ, ਉਸ ਤੋਂ ਕਾਫੀ ਸਮਾਂ ਪਹਿਲਾਂ ਤੁਸੀਂ ਨਿਕਲੋ ਤਾਂ ਕਿ ਜੇ ਤੁਸੀਂ ਟ੍ਰੈਫਿਕ ਦੇ ਵਿੱਚ ਫਸਦੇ ਵੀ ਹੋ ਤਾਂ ਤੁਸੀਂ ਸਹੀ ਸਮੇਂ ਤੇ ਪਹੁੰਚ ਜਾਓ। ਔਰ ਉੱਥੇ ਹੀ ਮਾਰਚ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਉਦਘਾਟਨ ਕੀਤਾ ਸੀਗਾ ਇਸ ਟਰਮੀਨਲ ਦੀ ਬਿਲਡਿੰਗ ਦਾ। ਹਾਲਾਂਕਿ ਇਹ ਹਾਦਸਾ ਜਿਹੜਾ ਹੈ ਪੁਰਾਣੀ ਡਿਪਾਰਚਰ ਫੈਸਿਲਿਟੀ ਦੇ ਵਿੱਚ ਹੋਇਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਫਲਾਈਟਾਂ ਰੱਦ ਕੀਤੀਆਂ ਗਈਆਂ ਨੇ। ਜਿਹੜੇ ਲੋਕ ਟਰੈਵਲ ਕਰਨਾ ਚਾਹੁੰਦੇ ਸੀ ਜਾਂ ਜਿਨ੍ਹਾਂ ਦੀਆਂ ਫਲਾਈਟ ਸੀਗੀਆਂ, ਉਹਨਾਂ ਨੂੰ ਦੱਸ ਦਈਏ ਕਿ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਅੱਜ ਦੋ ਵਜੇ ਤੱਕ ਦਿੱਲੀ ਏਅਰਪੋਰਟ ਤੋਂ ਟਰਮੀਨਲ ਇੱਕ ਤੋਂ ਉੱਡਣ ਵਾਲੀਆਂ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ।